ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਚਾਲੂ ਕਰੋ। ਜਾਗਤ ਜੋਤ ਜਪੇ ਨਿਤ ਬਾਂਸਰ। ਜਾਗਤ ਜੋਤ ਜਪੇ ਨਿਤ ਬਾਂਸਰ। ਏਕ ਬਿਨਾ ਮਨ ਅਨੇਕ ਨ ਆਨੇ। ਏਕ ਬਿਨਾ ਮਨ ਅਨੇਕ ਨ ਆਨੇ। ਪੂਰਨ ਪ੍ਰੇਮ ਪ੍ਰਤੀਤ ਸਜੇ। ਪੂਰਨ ਪ੍ਰੇਮ ਪ੍ਰਤੀਤ ਸਜੇ। ਬ੍ਰਤ ਗੋੜ ਮੜੀ ਮਠ ਭੂਲਨ ਮਾਨੇ। ਬ੍ਰਤ ਗੋੜ ਮੜੀ ਮਠ ਭੂਲਨ ਮਾਨੇ। ਤੀਰਥ ਦਾਨ ਦਇਆ ਤਪ ਸੰਜਮ। ਤੀਰਥ ਦਾਨ ਦਇਆ ਤਪ ਸੰਜਮ। ਏਕ ਬਿਨਾ ਨ ਏਕ ਪਛਾਨੇ। ਏਕ ਬਿਨਾ ਨ ਏਕ ਪਛਾਨੇ। ਪੂਰਨ ਜੋਤ ਜਗੇ ਘਟ ਮੇਂ। ਪੂਰਨ ਜੋਤ ਜਗੇ ਘਟ ਮੇਂ। ਤਬ ਖਾਲਸ ਤਾਹਿ ਨ ਖਾਲਸ ਜਾਨੇ। ਤਬ ਖਾਲਸ ਤਾਹਿ ਨ ਖਾਲਸ ਜਾਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਬੱਚੇ ਦੇਖ ਰਹੇ ਨੇ, ਇਹ ਬੱਚੇ ਸਾਰੇ ਆਪਣੇ ਵਣਜਾਰੇ ਬਾਈ ਦੇ ਬੱਚੇ ਹੈਗੇ। ਇਹਨਾਂ ਦਾ ਆਜ 10 ਤਾਰੀਖ ਨੂੰ ਪੰਜਾਬੀ ਕਲਾਸ ਪਹਿਲੀ ਵਾਰੀ ਇਹਨਾਂ ਦੇ ਪਿੰਡ ਵਿੱਚ ਪੜ੍ਹਾਣੇ ਆਇਆ ਸੀ। ਤੇ ਇਸ ਕਰਕੇ ਮੇਰੇ ਸਤਿਕਾਰਯੋਗ ਭਾਈ ਸਾਹਿਬ, ਭਾਈ ਦਾਰਾ ਸਿੰਘ ਜੀ, ਨਵਤੇਜ ਸਿੰਘ ਜੀ, ਉਦੈਵੀਰ ਸਿੰਘ ਜੀ, ਬਹਿਨ ਪਰਵਿੰਦਰ ਕੌਰ ਜੀ, ਬਹਿਨ ਬਲਜੀਤ ਕੌਰ ਜੀ, ਮਨਪ੍ਰੀਤ ਸਿੰਘ ਜੀ ਡੈਲਸ SS ਔਰ ਅਮਰੀਕਾ ਦੀ ਪੂਰੀ ਸਾਧ ਸੰਗਤ ਜੀ, ਫਰੈਜ਼ਨੋ ਦੀ ਸਾਧ ਸੰਗਤ ਜੀ, ਆਪ ਸਭੀ ਕਾ ਬਹੁਤ ਬਹੁਤ ਧੰਨਵਾਦ ਜੋ ਕਿ ਇਨ ਬੱਚਿਆਂ ਦੀ ਮਦਦ ਕਰ ਰਹੇ ਹਨ। ਅਸੀਂ ਗੁਰੂ ਸਾਹਿਬ ਜੀ ਦੇ ਆਗੇ ਆਓ ਸਾਰੇ ਰਲ ਮਿਲ ਕੇ ਅਰਦਾਸ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਨਵਤੇਜ ਸਿੰਘ ਜੀ ਦਾ ਜਿਹੜੇ ਕੰਮ ਰੁਕੇ ਹਨ, ਉਹ ਕੰਮ ਪੂਰੇ ਹੋ ਜਾਵੇ ਤੇ ਗੁਰੂ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਦੇਹ ਅਰੋਗਤਾ ਤੇ ਦਾਤ ਬਖਸ਼ਿਸ਼ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।